ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਪਰਿਵਰਤਨ ਦੀ ਜਦੋਂ ਗੱਲ ਕਰਦੇ ਹਾਂ ਤੇ ਅੱਜ ਦੋ ਤਿੰਨ ਕੁ ਬੰਦਿਆਂ ਦੀਆਂ ਇੰਗਲੈਂਡ ਤੋਂ ਕਾਲਾਂ ਸੀ, ਜਾਣੀ ਕਿ ਫੋਨ ਤੇ ਗੱਲਬਾਤ ਕੀਤੀ ਉਹਨਾਂ ਨੇ। ਗੱਲਬਾਤ ਕਰਨ ਵਾਲੇ ਸਿੱਖ ਚਿਹਰੇ ਨੇ। ਉਹ ਮੈਨੂੰ ਕਹਿੰਦੇ ਭਾਵੇਂ ਨਾਂ ਲੈ ਦਿਓ ਸਾਡਾ, ਪਰ ਮੈਨੂੰ ਪਤਾ ਹੁੰਦਾ ਜਦੋਂ ਨਾਂ ਲਿਆ ਜਾਂਦਾ ਫਿਰ ਇਹਨਾਂ ਲੋਕਾਂ ਦੀ ਨਜ਼ਰ ਵਿੱਚ ਉਹ ਬੰਦਾ ਆ ਜਾਂਦਾ, ਫਿਰ ਉਹਨੂੰ ਤੰਗ ਪਰੇਸ਼ਾਨ ਕਰਦੇ ਆ। ਪਰ ਮੈਂ ਜਿਹੜੀ ਸਟੋਰੀ ਹੈ ਉਹ ਦੱਸ ਦਿੰਦਾ। ਜਿਹੜੇ ਮੁਸਲਿਮ ਕਮਿਊਨਿਟੀ ਦੇ ਲੋਕ ਨੇ, ਖਾਸ ਕਰਕੇ ਜਿਹੜੇ ਪਾਕਿਸਤਾਨ ਤੋਂ ਜਾ ਕੇ ਵੱਡੇ ਵੱਡੇ ਅਫੀਸਰ ਨੇ, ਆਰਮੀ ਦੇ ਰਿਟਾਇਰ, ਉਹਨਾਂ ਨੇ ਵੱਡੇ ਵੱਡੇ ਘਰ ਲਏ ਹੋਏ ਆ, ਉਹਨਾਂ ਦੀਆਂ ਵਿਗੜੀਆਂ ਹੋਈਆਂ ਔਲਾਦਾਂ, ਜਾਂ ਇਹ ਕਹਿ ਲਈਏ ਵੀ ਔਰੰਗਜ਼ੇਬ ਦੀਆਂ ਔਲਾਦਾਂ, ਜਿਹੜੀਆਂ ਸਿੱਖ ਬੇਟੀਆਂ ਦੇ ਨਾਲ, ਹਿੰਦੂ ਬੇਟੀਆਂ ਦੇ ਨਾਲ ਜਬਰ ਜਨਾਹ ਵੀ ਕਰਦੇ ਨੇ ਔਰ ਕੋਰਟ ਮੈਰਿਜ ਕਰਵਾ ਕੇ ਉਹ ਕਹਿ ਲਈਏ ਵੀ ਧਰਮ ਪਰਿਵਰਤਨ ਇਸ ਤਰੀਕੇ ਨਾਲ ਕਰਵਾ ਰਹੇ ਨੇ। ਖਾਸ ਕਰਕੇ ਇਹ ਸਭ ਤੋਂ ਵੱਡੀ ਜਿਹੜੀ ਘਿਨਾਉਣੀ ਹਰਕਤ ਕੀਤੀ ਜਾ ਰਹੀ ਹੈ ਉਹ ਇੰਗਲੈਂਡ ਯੂਕੇ ਦੇ ਵਿੱਚ ਕੀਤੀ ਜਾ ਰਹੀ ਹੈ। ਤੇ ਖਾਸ ਕਰਕੇ ਉੱਥੇ ਜਿਵੇਂ ਖਾਲਸਾ ਅਕੈਡਮੀ ਬਣੀ ਹੈ, ਉੱਥੋਂ ਦੀ ਇੱਕ ਬੱਚੇ ਦੀ ਸ਼ਿਕਾਇਤ ਆਈ ਤੇ ਉਹਦੇ ਨਾਲ ਜਬਰ ਜਨਾਹ ਕੀਤਾ, ਕੋਰਟ ਮੈਰਿਜ ਕਰਵਾ ਲਈ। ਯਾਨੀ ਕਿ ਜਾਣ ਬੁੱਝ ਕੇ ਇਹ ਟਾਰਗੇਟ ਹਿੰਦੂ ਬੇਟੀਆਂ ਨੂੰ ਜਾਂ ਸਿੱਖ ਬੇਟੀਆਂ ਨੂੰ ਕਰ ਰਹੇ ਨੇ। ਪਰ ਜਿਹੜੇ ਸਾਡੇ ਆ ਝੰਡੇ ਡੰਡਾ ਪਾ ਕੇ ਖਾਲਿਸਤਾਨੀ ਬਣੇ ਨੇ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਜਮਾ ਨਹੀਂ ਬੋਲਦੇ। ਉਦਾਂ ਇਹ ਖਾਲਿਸਤਾਨ ਜਿੰਦਾਬਾਦ, ਤੇ ਇਹਨਾਂ ਨੂੰ ਜਿੰਨੀਆਂ ਜੁੱਤੀਆਂ ਮਾਰੀਆਂ ਜਾਣ ਉਨੀ ਘਾਟ ਹੈ। ਕਦੇ ਵੀ ਇਹ ਜਬਰ ਜਨਾਹ ਤੇ ਨਹੀਂ ਬੋਲਣਗੇ, ਭਾਵੇਂ ਪਾਕਿਸਤਾਨ ਦੇ ਵਿੱਚ ਇਹ ਜਬਰ ਜਨਾਹ ਹੁੰਦਾ ਹੋਵੇ। ਮੈਂ ਪਿੱਛੇ ਦੋ ਤਿੰਨ ਵੀਡੀਓ ਪਾਈਆਂ ਸੀ, ਬਹੁਤੇ ਮੁਸਲੇ ਤੜਫਦੇ ਸੀ ਜਿਹੜੇ ਪਾਕਿਸਤਾਨ ਦੇ ਵਿੱਚ ਰਹਿੰਦੇ ਆ। ਕਈਆਂ ਦੇ ਚਲੂਣੇ ਲੜੇ, ਉਹਨਾਂ ਨੇ ਗਾਲਾਂ ਵੀ ਕੱਢੀਆਂ। ਤੇ ਮੈਂ ਮੈਸੇਜ ਕਰਕੇ ਕਹਿੰਦਾ ਹੁੰਦਾ, ਜੇ ਤੁਸੀਂ ਬੰਦੇ ਦੇ ਪੁੱਤ ਹੈਗੇ ਹੋ ਤਾਂ ਫਿਰ ਇਸਲਾਮ ਨੂੰ ਮੰਨਦੇ ਹੋ, ਕੁਰਾਨ ਸ਼ਰੀਫ ਦੇ ਵਿੱਚ ਇੱਕ ਵੀ ਆਇਤ ਪੜ੍ਹ ਕੇ ਦਿਖਾਓ ਵੀ ਇੱਥੇ ਲਿਖਿਆ ਹੋਇਆ ਵੀ ਕਿਸੇ ਕੁੜੀ ਦੇ ਨਾਲ ਜਬਰ ਜਨਾਹ ਕੀਤਾ ਜਾਵੇ, ਧੱਕਾਸ਼ਾਹੀ ਕੀਤੀ ਜਾਵੇ, ਦੱਸੋ। ਫਿਰ ਇਹਨਾਂ ਦੀ ਜ਼ੁਬਾਨ ਬੰਦ ਹੋ ਜਾਂਦੀ ਹੈ। ਇਹ ਸਭ ਤੋਂ ਵੱਡੀ ਖਬਰ ਜਿਹੜੀ ਇੰਗਲੈਂਡ ਦੀ ਹੈ, ਉੱਥੇ ਜਿਹੜੀ ਧੱਕੇਸ਼ਾਹੀ ਹੋ ਰਹੀ ਆ। ਇੱਥੇ ਸਾਡੀ ਭਾਰਤ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੇ ਸਾਡੇ ਘੜੱਮ ਚੌਧਰੀ ਨੇ, ਇਹ ਵੀ ਜਾਂਦੇ ਆਉਂਦੇ ਨੇ, ਪੰਜਾਬੀ ਬਹੁਤ ਵਸਦੇ ਆ ਉੱਥੇ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਹਨਾਂ ਨੂੰ ਮਤਲਬ ਹੁੰਦਾ ਵੀ ਅਸੀਂ ਕੀ ਲੈਣਾ ਜੀ। ਉਦਾਂ ਫੜਾਂ ਵੱਡੀਆਂ ਵੱਡੀਆਂ ਮਾਰਨਗੇ, ਨਾ ਜ਼ੁਲਮ ਸਹਾਂਗੇ ਨਾ ਸਹਿਣ ਦਿਆਂਗੇ, ਇਦਾਂ ਕਰਨਗੇ। ਸ਼ਬਦ ਪੜ੍ਹਨਗੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਨਾ ਡਰਾਂਗੇ ਨਾ ਡਰਾਵਾਂਗੇ। ਤੇ ਜਦੋਂ ਇਹੋ ਜਿਹੀ ਕਰਤੂਤ ਹੁੰਦੀ ਹੈ ਉੱਥੇ, ਉਦੋਂ ਇਹਨਾਂ ਦੀ ਮੂੰਹ ਉਹਨਾਂ ਦਾ ਮੂੰਹ ਖੁੱਲਦਾ ਨਹੀਂ।
ਹੁਣ ਜਿਹੜੀ ਮੈਂ ਅੱਜ ਗੱਲਬਾਤ ਕੀਤੀ ਆ ਧਰਮ ਪਰਿਵਰਤਨ ਦੀ, ਇਹ ਸਭ ਤੋਂ ਵੱਧ ਉਹ ਲੋਕ ਨੇ ਜਿਹੜੇ ਮੁਸਲਿਮ ਕਮਿਊਨਿਟੀ ਦੇ ਨੇ। ਜ਼ਿਆਦਾਤਰ ਉਹ ਲੋਕ ਜਿਹੜੇ ਇਸਲਾਮਾਬਾਦ ਤੋਂ ਜਾਂ ਕਹਿ ਲਈਏ ਪਾਕਿਸਤਾਨ ਦੀ ਆਰਮੀ ਦੇ ਲੋਕ, ਇਹਨਾਂ ਦੀਆਂ ਵਿਗੜੀਆਂ ਹੋਈਆਂ ਔਲਾਦਾਂ ਨੇ, ਕਿਉਂਕਿ ਕੁੱਤਿਆਂ ਦੀ ਤਰ੍ਹਾਂ ਇਹਨਾਂ ਨੇ ਪੰਦਰਾਂ ਪੰਦਰਾਂ ਵਿਆਹ ਕਰਾਏ ਹੋਏ ਨੇ, ਵੀਹ ਵੀਹ ਬੱਚੇ ਜੰਮ ਕੇ ਸੁੱਟ ਦਿੱਤੇ ਐ ਤੇ ਕੇਅਰ ਕਰਨੀ ਨਹੀਂ, ਫਿਰ ਉਹ ਕੁਝ ਵਿਗੜ ਜਾਂਦੇ ਆ। ਕੁਝ ਅਮੀਰ ਘਰਾਂ ਦੇ ਕਾਕੇ ਨੇ ਤੇ ਜਬਰ ਜਨਾਹ ਕਿੱਥੇ ਕਰਦੇ ਨੇ? ਸਿੱਖ ਜਾਂ ਹਿੰਦੂ ਬੇਟੀਆਂ ਦੇ ਨਾਲ। ਧਰਮ ਪਰਿਵਰਤਨ ਕਿਹਦਾ ਕਰਾ ਰਹੇ ਨੇ? ਸਿੱਖ ਜਾਂ ਹਿੰਦੂ ਬੇਟੀਆਂ ਦਾ। ਤੇ ਸਾਡੀਆਂ ਜਿਹੜੀਆਂ ਕਤੀੜਾਂ ਨੇ, ਮੈਂ ਤਾਂ ਸ਼ਬਦ ਵਰਤਦਾ ਹੁੰਦਾ, ਭੇਡਾਂ ਨੇ, ਇਹਨੂੰ ਸਮਝ ਆਉਣੀ ਨਹੀਂ ਵੀ ਅਸੀਂ ਕੌਮ ਦਾ ਬੇੜਾ ਗਰਕ ਕਰ ਰਹੇ ਹਾਂ। ਇੱਕ ਕੈਨੇਡਾ ਦੀ ਵੀਡੀਓ ਕਿਸੇ ਨੇ ਭੇਜੀ ਸੀ, ਉੱਥੇ ਕਹਿੰਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਜਾਜ਼ਤ ਦਿੱਤੀ, ਮੁਸਲਿਮ ਮੁੰਡਾ ਉਹ ਤੇ ਸਿੱਖ ਕੁੜੀ ਦੇ ਨਾਲ ਵਿਆਹ ਹੋ ਰਿਹਾ ਤੇ ਹੋ ਵੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਰਿਹਾ, ਆਨੰਦ ਕਾਰਜ ਹੋਏ ਨੇ। ਤੇ ਜਿਹਨਾਂ ਨੂੰ ਘੜੱਮ ਚੌਧਰੀ ਨੂੰ ਪੁੱਛੇ, ਫਿਰ ਕਹਿਣਗੇ ਜੀ ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ ਹੈ, ਅਸੀਂ ਤਾਂ ਸਿੱਖ ਦਾ ਵਿਆਹ ਹੀ ਕਰਨਾ ਹੈ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ। ਫਿਰ ਇਦਾਂ ਕਹਿੰਦੇ ਨੇ। ਤੇ ਹੁਣ ਮਰਿਆਦਾ ਤੁਹਾਡੀ ਕਿੱਥੇ ਹੈ? ਹੁਣ ਸ਼ਰਮ ਨਹੀਂ ਆਉਂਦੀ? ਕਿਹੜੀ ਉਹ ਪ੍ਰਬੰਧਕ ਕਮੇਟੀ ਜਿਹਨੇ ਇਜਾਜ਼ਤ ਦਿੱਤੀ ਹੈ ਵੀ ਮੁਸਲਮ ਮੁੰਡਾ ਹੈ ਤੇ ਸਿੱਖ ਕੁੜੀ ਉਹਦੇ ਨਾਲ ਮੈਰਿਜ ਹੋਈ ਹੈ? ਇਹਨਾਂ ਲੋਕਾਂ ਨੂੰ ਵੱਧ ਤੋਂ ਵੱਧ ਛਿੱਤਰਾਂ ਦੀ ਘਾਟ ਹੈ, ਵੱਧ ਤੋਂ ਵੱਧ ਜਿੰਨੇ ਵੀ ਮਾਰੇ ਜਾਣ। ਮੈਂ ਜਿੰਨੇ ਮਾਰ ਰਿਹਾ, ਮੈਨੂੰ ਲੱਗਦਾ ਛਿੱਤਰ ਕੋਈ ਮਾਰਦਾ ਨਹੀਂ ਹੋਣਾ, ਪਰ ਬੇਸ਼ਰਮ ਨੇ ਇਹ, ਇਹ ਝੱਲ ਜਾਂਦੇ ਆ, ਚਮੜੀ ਪਤਾ ਨਹੀਂ ਕਿੱਦਾਂ ਦੀ ਲਾਈ ਇਹਨਾਂ ਦੇ। ਅੱਛਾ, ਦੂਜੀ ਗੱਲ ਹੋਰ ਸੁਣਿਓ, ਜਿਹੜੀ ਮੈਂ ਹੁਣ ਗੱਲ ਕਹਿਣੀ ਆ ਨਾ, ਕਈਆਂ ਨੂੰ ਦਰਦ ਮਹਿਸੂਸ ਹੋਣਾ, ਪਰ ਉਦਾਂ ਠੀਕ ਹੈ, ਪੱਥਰੀ ਹੋਊਗੀ, ਖੁਰ ਜਾਊਗੀ, ਦਵਾਈ ਲੈਣ ਦੀ ਲੋੜ ਨਹੀਂ ਪੈਣੀ। ਤੇ ਉਹ ਗੱਲ ਇਹ ਹੈ ਵੀ ਜਿੰਨੇ ਵੀ ਖਾਲਿਸਤਾਨੀ ਨੇ, ਜਿਹੜੇ ਕਹਿੰਦੇ ਨੇ ਸਿੱਖ ਕੌਮ ਦੇ ਰਾਖੇ ਆਂ, ਸਾਨੂੰ ਵੱਖਰਾ ਪੰਜਾਬ ਚਾਹੀਦਾ, ਸਾਨੂੰ ਖਾਲਿਸਤਾਨ ਚਾਹੀਦਾ, ਵੱਖਰਾ ਮੁਲਕ ਚਾਹੀਦਾ, ਉਹਦੇ ਵਿੱਚ ਕੌਣ ਹੋਣਗੇ ਜੀ? ਜਬਰ ਜਨਾਹ ਕਰਨ ਵਾਲੇ। ਤੁਹਾਡੀਆਂ ਬਹੂ ਬੇਟੀਆਂ ਨੂੰ ਇੱਕ ਦਿਨ ਅਬਦਾਲੀ ਲੈ ਕੇ ਗਿਆ ਸੀ ਤੇ ਹੁਣ ਅਬਦਾਲੀ ਦੇ ਘਰ ਆਪਣੇ ਆਪ ਛੱਡ ਆਇਆ ਕਰੋ, ਕਹਿਣ ਦੀ ਲੋੜ ਹੀ ਨਹੀਂ ਪੈਣੀ। ਨਾਲੇ ਅਬਦਾਲੀ ਨੂੰ ਲੋੜ ਨਹੀਂ ਪੈਣੀ ਵੀ ਮੈਂ ਦੁਬਾਰਾ ਧੱਕੇ ਨਾਲ ਚੱਕ ਕੇ ਲੈ ਕੇ ਜਾਵਾਂ, ਗਜਨੀ ਦੇ ਬਾਜ਼ਾਰ ਵਿੱਚ ਟਕੇ ਟਕੇ ਨੂੰ ਵੇਚਾਂ। ਹੁਣ ਤੁਸੀਂ ਆਪ ਵੇਚੀ ਚੱਲੋ। ਜੇ ਮਾੜੀ ਮੋਟੀ ਸ਼ਰਮ ਹੋਈ ਤਾਂ ਮਾੜੀ ਮੋਟੀ ਗੱਲ ਮੰਨ ਲਓਗੇ, ਤੇ ਨਹੀਂ ਚੇਤੇ ਰੱਖਿਓ, ਤੁਹਾਡੀਆਂ ਜਿਹੜੀਆਂ ਦਾੜ੍ਹੀਆਂ ਮਾੜੀਆਂ ਮੋਟੀਆਂ ਰੱਖੀਆਂ ਨੇ ਨਾ, ਇਹ ਮੁਸਲਿਮ ਕਮਿਊਨਿਟੀ ਦੇ ਔਰੰਗਜ਼ੇਬ ਦੀਆਂ ਔਲਾਦਾਂ ਦੇ ਪੈਰਾਂ ਵਿੱਚ ਹੋਊ ਇੱਕ ਦਿਨ, ਜੇ ਮੇਰੀ ਗੱਲ ਤੇ ਗੌਰ ਨਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।